ਬੀਤੀ ਦੇਰ ਰਾਤ ਦੀਨਾਨਗਰ ਦੇ ਪਿੰਡ ਗਾਂਧੀਆਂਵਿਖੇ ਦੇਰ ਰਾਤ ਨਕਾਬਪੋਸ਼ ਸ਼ਰਾਰਤੀ ਅਨਸਰ ਨੇ ਪੰਜਾਬ ਐਂਡ ਸਿੰਧਬੈਂਕ ਨੂੰ ਅੱਗ ਲਾਉਣ ਦੀ ਕੀਤੀ ਕੋਸ਼ਿਸ਼। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ। ਦੀਨਾਨਗਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੀਤੀ ਕਾਰਵਾਈ ਸ਼ੁਰੂ। ਇਸ ਸਬੰਧੀ ਕੀ ਕਹਿਣਾ ਹੈ ਬੈਂਕ ਮੈਨੇਜਰ ਸੰਦੀਪ ਅਤਰੀ ਦਾ, ਆਓ ਦੇਖਦੇ ਹਾਂ ਸੰਜੀਵ ਟੋਨੀ ਦੀ ਖਾਸ ਰਿਪੋਰਟ।
ਕੀ ਨਾਮ ਆਪਣਾ ਔਰ ਕੀ ਘਟਨਾ ਵਾਪਰੀ?
ਮੈਂ ਸੰਦੀਪ ਅਤਰੀ, ਸ਼ਾਖਾ ਪ੍ਰਬੰਧਕ, ਪੰਜਾਬ ਐਂਡ ਸਿੰਧਬੈਂਕ ਗਾਂਧੀਆਂ। ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚ ਉਹ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਹੈ। ਉਹ ਮੌਕੇ ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ ਤੇ ਕਾਰਵਾਈ ਕੀਤੀ ਜਾਏ।
ਸਰ, ਕੀ ਗਾਰਡ ਵਗੈਰਾ ਜਿਹੜਾ ਰਾਤ ਵੇਲੇ ਅਵੇਲੇਬਲ ਨਹੀਂ ਹੁੰਦਾ ਕੋਈ ਇਹਦਾ?
ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲ੍ਹੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ।
ਤੇ ਸਰ, ਅਗਾਂਹ ਰਾਤ ਦੇ ਗਾਰਡ ਦੇ ਲਈ ਕੋਈ ਬੈਂਕ ਵੱਲੋਂ ਇਸ ਤਰ੍ਹਾਂ ਦੀ ਕੋਈ ਅਗਾਂਹ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋਏ, ਕੋਈ ਇਸ ਤਰ੍ਹਾਂ ਦੀ ਦਰਖਾਸਤ ਦਿੱਤੀ ਗਈ ਹੈ ਉਹ ਅਥਾਰਟੀ ਨੂੰ?
ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ। ਜੇ ਕੁਛ ਇੱਦਾਂ ਦਾ ਹੈਗਾ ਤੇ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ।
ਤਾਂ ਫਿਲਹਾਲ ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹਦੇ ਵਿੱਚ ਕਿੰਨਾ ਕੁ ਨੁਕਸਾਨ ਬੈਂਕ ਦਾ ਹੋਇਆ?
ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ। ਬਾਹਰ ਬਾਹਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ।
ਸਰ, ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਸ਼ੱਕ ਹੁੰਦਾ ਹੋਏ ਵਾਰਦਾਤ ਲਈ?
ਵਾਰਦਾਤ ਦੇ ਬ੍ਰਾਂਚ 'ਚ ਤੇ ਕਦੀ ਕਿਸੇ ਨਾਲ ਕੁਛ ਇੱਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ, ਕੀ ਸੋਚ ਰਹੀ ਹੈ ਪਿੱਛੇ ਇਹਦੇ।
ਕਈ ਸੀਸੀਟੀਵੀ ਫੁਟੇਜ ਦੇ ਵਿੱਚ ਸਰ, ਉਹ ਬੰਦੇ ਦਾ ਕੋਈ ਚਿਹਰਾ ਵਗੈਰਾ ਦਿਖਾਈ ਦਿੱਤਾ ਹੈ?
ਨਹੀਂ ਨਹੀਂ, ਉਹ ਉਹਨੇ ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀ ਤੇ ਅਣਪਛਾਤਾ, ਨਹੀਂ ਪਤਾ ਲੱਗਾ।